ਓਏ ਆ ਜਾ।
ਹਾਂ।
ਕੀ ਕਰਦਾ?
ਕੁਛ ਨਹੀਂ, ਗੇੜਾ ਜਿਹਾ ਮਾਰ ਕੇ ਆਇਆ ਉਧਰ।
ਗੇੜੇ ਨੂੰ ਕਿ ਆ ਜਾ, ਬਹਿਣੇ ਆ।
ਆ ਗਿਆ।
ਮਸਾ ਧੁੱਪ ਨਿਕਲੀ ਅੱਜ।
ਤੂੰ ਕਿੱਧਰ ਫਿਰਦਾ?
ਮੈਂ ਤਾਂ ਆਪੂ ਹੀ ਆ ਗਿਆ ਤੀ, ਵਿਹਲਾ ਤੀ।
ਅੱਛਾ, ਹੋਰ ਫਿਰ?
ਆ ਜਾ, ਸੁਣਾ ਕੋਈ ਗੱਲਬਾਤ।
ਗੱਲਬਾਤ ਕੀ ਆ, ਤੂੰ ਸੁਣਾ।
ਮੈਂ ਤਾਂ ਕੀ ਸੁਣਾਵਾਂ, ਕਣਕ ਨੂੰ ਪਾਣੀ ਲਾਇਆ ਪਿਆ। ਰੇ ਤਾਂ ਨੀ ਭਾਲਦੀ ਹੁਣ?
ਨਾ। ਬਾਹਰ ਅੰਦਰ ਵੀ ਜਾਨਾ ਮਹਾ, ਤੈਨੂੰ ਤਾਂ ਪਤਾ ਹੋਊਗਾ ਸਾਰਾ ਕੁਛ।
ਮੈਂ ਕਿੱਥੇ ਜਾਂਦਾ?
ਲੈ ਹੋਰ।
ਕਿਤੇ ਨਹੀਂ ਗਿਆ। ਆ ਜਾ, ਸੁਣਾ ਕੋਈ ਗੱਲਬਾਤ।
ਗੱਲਬਾਤ ਕੀ ਸੁਣਾਵਾਂ ਤੈਨੂੰ, ਗੱਲਬਾਤ ਹੈ ਹੀ ਨਹੀਂ ਯਾਰ ਕੋਈ ਹੁਣ।
ਗੱਲ ਜਿਹੜੀ ਤੂੰ ਉੱਦੇ ਕਹਿੰਦਾ ਸੀਗਾ।
ਕਿਹੜੀ ਓਏ?
ਉੱਦੇ ਨਹੀਂ ਆਪਾਂ ਉੱਥੇ ਮਿਲੇ ਤੀ ਪਿੰਡ।
ਹਾਂ ਹਾਂ।
ਤੂੰ ਕਹਿੰਦਾ ਸੀ ਪਤਾ ਨੀ ਇੱਕ ਕਹਾਣੀ ਜੀ ਦੱਸੀ ਤੈਨੂੰ।
ਅੱਛਾ।
ਪਤਾ ਨਹੀਂ ਅੱਗੇ ਉਹਨਾਂ ਬੁੜਾ ਪਤਾ ਨਹੀਂ ਕਿਹਦਾ, ਸੱਚੀ ਕਹਾਣੀ ਆ ਕਿ ਬੁੜਾ ਦੱਸ ਕੇ ਗਿਆ ਸੀ ਅੱਗੇ।
ਅੱਛਾ, ਠੀਕ ਆ ਠੀਕ ਆ, ਹਾਂ ਉਹ ਸੁਣੀ ਤਾਂ ਯਾਰ ਮੈਂ ਵੀ ਆ, ਵੀ ਜਾਣੀ ਕਿ ਮੈਂ ਵੀ ਗਾਹਾਂ ਤੋਂ ਸੁਣੀ ਆ, ਵੀ ਦੇਖੀ ਨਹੀਂ ਹੈਗੀ ਵੀ ਅੱਖੀ ਦੇਖੀ ਹੋਵੇ ਆਪਾਂ।
ਹਾਂ। ਹਾਂ।
ਵੀ ਐ ਨਹੀਂ ਕਹਿ ਸਕਦੇ ਵੀ ਸੱਚੀ ਆ ਕਿ ਕਿਵੇਂ ਆ, ਹਨਾ।
ਚੱਲ ਕਿਵੇਂ ਹੋਵੇ, ਸੁਣਾ ਦੇ ਕੇ ਟਾਈਮ ਪਾਸ ਹੋ ਜੂ, ਧੁੱਪ ਲੱਗੀ ਹੋਈ ਅੱਜ, ਵਧੀਆ ਬਹਿਣੇ ਇੱਥੇ।
ਵੀ ਸੁਣੀ ਹੋਈ ਆਪਾਂ ਵੀ। ਉਹ ਗੱਲ ਐ ਤੀ ਵੀ ਕਿਸੇ ਪਿੰਡ 'ਚ ਵੀ ਪਿਓ ਪੁੱਤ ਰਹਿੰਦੇ ਹੁੰਦੇ ਨੇ।
ਹਾਂ।
ਉਹਦਾ ਪਿਓ ਵੀ ਮੁੰਡੇ ਦਾ ਮਰਨ ਤੋਂ ਪਹਿਲਾਂ ਉਹਦੇ ਮੁੰਡੇ ਨੂੰ ਇੱਕ ਗੱਲ ਦੱਸ ਦਿੰਦਾ।
ਹਾਂ।
ਉਹ ਕਹਿੰਦਾ ਹੁੰਦਾ ਵੀ ਉਹਦਾ ਪਿਓ ਮੁੰਡੇ ਨੂੰ ਕਹਿੰਦਾ ਵੀ ਤੂੰ ਹਨਾ ਵੀ ਤਿੰਨ ਕੰਮ ਕਦੇ ਨਾ ਕਰੀ ਵੀ ਇਹ।
ਹਾਂ। ਅੱਛਾ।
ਵੀ ਉਹ ਕੰਮ ਤੀ ਜਿਵੇਂ ਹਨਾ ਵੀ ਪਹਿਲਾਂ ਤਾਂ ਬਾਹਰ 'ਚ ਬੇਰੀ ਨਾ ਲਾਈ, ਵੀ ਬੇਰੀ ਦਾ ਦਰਖਤ।
ਅੱਛਾ। ਹਾਂ।
ਦੂਜੀ ਵੀ ਰਾਜ ਦੀ ਗੱਲ ਕਦੇ ਵੀ ਕਿਸੇ ਤੀਵੀਂ ਨੂੰ ਨਾ ਦੱਸੀ।
ਠੀਕ ਆ।
ਤੇ ਤੀਜੀ ਗੱਲ ਇਹ ਤੀ ਵੀ ਕਦੇ ਪੁਲਿਸ ਵਾਲੇ ਨਾਲ ਯਾਰੀ ਨਾ ਲਾਈ।
ਠੀਕ ਆ।
ਹਾਂ।
ਵੀ ਸਿਆਣਾ ਬੁੜਾ ਸੀਗਾ ਕੋਈ, ਨਸੀਹਤ ਦੇ ਕੇ ਗਿਆ ਵੀ ਆਪਦੇ ਮੁੰਡੇ ਨੂੰ।
ਹਾਂ, ਵੀ ਸਿਆਣੇ ਹੀ ਤੀ ਕਹਿੰਦੇ, ਹਾਂ ਵੀ ਵੀ ਇਹ ਗੱਲਾਂ ਤੇ ਵੀ ਗੌਰ ਰੱਖੀ ਵੀ ਤੂੰ ਇਹ ਤਿੰਨੇ ਕੰਮ ਨਹੀਂ ਕਰਨੇ ਕਦੇ ਵੀ ਜ਼ਿੰਦਗੀ 'ਚ।
ਠੀਕ ਆ।
ਹਾਂ, ਤੇ ਵੀ ਜਦੋਂ ਬੁੜਾ ਮਰ ਜਾਂਦਾ ਹੈਗਾ, ਉਹ ਵਿਆਹਿਆ ਜਾਂਦਾ ਮੁੰਡਾ।
ਹਾਂ। ਹਾਂ।
ਉਦੋਂ ਬਾਅਦ ਕਹਿੰਦਾ ਵੀ ਯਾਰ ਉਹਦੇ ਗੱਲ ਯਾਦ ਆਉਂਦੀ ਆ ਬੈਠੇ ਬੈਠੇ ਵੀ, ਜਿਵੇਂ ਆਪਾਂ ਬੈਠੇ ਆਂ, ਇਕੱਲਾ ਬੈਠਾ ਹੁੰਦਾ ਪਰ ਉਹ ਤਾਂ ਵੀ ਯਾਰ ਬਾਪੂ ਨੇ ਆਹ ਗੱਲ ਕਹੀ ਤੀ, ਵੀ ਇਹ ਗੱਲ ਕਹੀ ਕਿਉਂ, ਵੀ ਆਪਾਂ ਇਹ ਤਜਰਬਾ ਕਰਕੇ ਦੇਖ ਲਈਏ ਹਨਾ।
ਹਾਂ। ਅੱਛਾ। ਅੱਛਾ।
ਤੇ ਭਈ ਉਹ ਬਾਹਰ ਚ ਬੇਰੀ ਲਾ ਲੈਂਦਾ ਗਾ।
ਠੀਕ ਆ।
ਤੇ ਉਹਦਾ ਵਿਆਹ ਹੋ ਜਾਂਦਾ ਵਧੀਆ ਹਨਾ।
ਹਾਂ।
ਤੇ ਪੁਲਿਸ ਵਾਲੇ ਨਾਲ ਵੀ ਯਾਰੀ ਲਾ ਲੈਂਦਾ ਬਈ ਉਹ ਉਹ ਤਿੰਨੇ ਗੱਲਾਂ ਕਰ ਲੈਂਦਾ। ਪੁਲਿਸ ਪੁਲਿਸ ਵਾਲੇ ਨਾਲ ਯਾਨੀ ਕਿ ਗੂੜੀ ਮਿੱਤਰਤਾ ਹੋ ਜਾਂਦੀ ਉਹਦੀ, ਆਉਣ ਜਾਣੀ ਵਧੀਆ ਕਰ ਲੈਂਦਾ ਉਹ।
ਅੱਛਾ, ਵੀ ਉਹ ਦੇਖਦਾ ਵੀ ਕੀ ਗੱਲਬਾਤ ਸੀ ਹਨਾ।
ਹਾਂ, ਵੀ ਪਰਤਿਆ ਕੇ ਦੇਖਣਾ ਹੁੰਦਾ ਵੀ ਇਹਨੇ ਵੀ ਗੱਲ ਕੀ ਆ, ਵੀ ਤਿੰਨੇ ਗੱਲਾਂ ਵੀ ਬਾਪੂ ਨੇ ਕਹੀਆਂ ਕਿਉਂ ਨੇ ਆਪਾਂ ਨੂੰ।
ਠੀਕ ਆ।
ਤੇ ਬੇਰੀ ਲਾ ਲੈਂਦਾ ਜਦੋਂ ਵੀ ਤੀਵੀਂ ਵੀ ਉਹ ਵਿਆਹ ਵੀ ਕਰਾ ਲੈਂਦਾ ਤੇ ਪੁਲਿਸ ਵਾਲੇ ਨਾਲ ਵੀ ਯਾਰੀ ਲਾ ਲੈਂਦਾ, ਵਧੀਆ ਜਾਣੀ ਆਉਣੀ ਜਾਣੀ ਹੋ ਜਾਂਦੀ ਇੱਕ ਦੂਜੇ ਦੇ ਘਰੇ।
ਹਾਂ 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 ਹਾਂ।
ਤੇ ਉਦੋਂ ਬਾਅਦ ਵੀ ਇੱਕ ਦਿਨ ਉਹ ਜਿਵੇਂ ਬਾਹਰੋਂ ਵੀ ਬੱਕਰੇ ਦਾ ਸਿਰ ਵੱਢ ਕੇ ਹਨਾ, ਤੇ ਕੱਪੜੇ 'ਚ ਲਪੇਟ ਕੇ, ਕੱਪੜੇ ਤੇ ਲਹੂ ਲਾ ਕੇ ਲਿਆ ਕੇ ਆਪਦੇ ਘਰ ਵਾਲੇ ਨੂੰ ਫੜਾ ਦਿੰਦਾ।
ਹਾਂ। ਹਾਂ। ਅੱਛਾ।
ਉਹਦੇ ਘਰ ਵਾਲੀ ਕਹਿੰਦੀ ਵੀ ਇਹ ਕੀ ਆ? ਉਹ ਕਹਿੰਦਾ ਵੀ ਮੈਥੋਂ ਦਾ ਕਤਲ ਹੋ ਗਿਆ, ਵੀ ਵੀ ਇਹ ਰਾਜ ਦੀ ਗੱਲ ਆ, ਕਿਸੇ ਨੂੰ ਦੱਸੀ ਨਾ ਤੂੰ, ਵੀ ਇਹਨੂੰ ਲੁਕੋ ਦੇ, ਸਿਰ ਲੁਕੋ ਦੇ, ਜਾਣੀ ਕਿ ਵੀ ਕਾਹ ਚ ਮਰਜੀ ਸੰਦੂਕ ਚ, ਪੇਟੀ ਚ, ਕਿਤੇ ਲੁਕੋ ਦੇ ਕਹਿੰਦਾ।
ਅੱਛਾ। ਅੱਛਾ। ਹਾਂ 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 ਹਾਂ। ਵੀ ਰਾਜ ਦੀ ਗੱਲ ਦੱਸਦਾ ਉਹਨੂੰ।
ਤੇ ਭਾਈ ਹਾਂ, ਤੇ ਬਈ ਉਹ ਕਹਿੰਦਾ ਵੀ ਇਹ ਕਿਸੇ ਨੂੰ ਦੱਸੀ ਨਾ ਵੀ ਕੋਈ, ਵੀ ਮੈਂ ਤੈਨੂੰ ਦੱਸਦਾ, ਤੂੰ ਨਾ ਗਾਹਾਂ ਦੱਸੀ ਕਿਸੇ ਨੂੰ।
ਠੀਕ ਆ।
ਤੇ ਉਹ ਕਹਿੰਦੀ ਮੈਂ ਕਿਹਨੂੰ ਦੱਸਣੀ ਆ ਕਹਿੰਦੀ।
ਹਾਂ ਹਾਂ।
ਤੇ ਭਈ ਐਂ ਉਹ ਚੱਲ ਭਈ ਇਹਨੇ ਹੱਥ ਨੂੰ ਹੋ ਜਾਂਦਾ, ਉਹ ਖੇਤ ਬੰਨੇ ਵਗ ਜਾਂਦਾਗਾ।
ਠੀਕ ਆ।
ਤੇ ਉਹਦੇ ਘਰ ਵਾਲੀ ਦੀ ਸਹੇਲੀ ਆ ਜਾਂਦੀ ਆ ਵੀ ਉਹਦੇ ਲਵੇ, ਉਹਦੇ ਘਰ ਵਾਲੀ ਲਵੀ।
ਅੱਛਾ। ਠੀਕ ਆ।
ਤੇ ਉਹ ਆਪਦੀ ਸਹੇਲੀ ਨੂੰ ਦੱਸ ਦਿੰਦੀ ਆ ਸਾਰਾ ਕੁਛ। ਉਹ ਕਹਿੰਦੀ ਭੈਣੇ ਮੈਂ ਤਾਂ ਤੈਨੂੰ ਦੱਸਤੀ ਰਾਜ ਦੀ ਗੱਲ ਆ ਵੀ ਤੂੰ ਗਾਹਾਂ ਨਾ ਗੱਲ ਕਰੀ।
ਅੱਛਾ। ਠੀਕ ਆ।
ਤੇ ਐਂ ਭਈ ਕਰਦੇ ਕਰਾਉਂਦੇ ਉਹਦੀ ਗਾਹਾਂ ਸਹੇਲੀ ਹੁੰਦੀ ਆ, ਉਹ ਗਾਹਾਂ ਦੱਸ ਦਿੰਦੀ ਆ, ਐਂ ਕਹੀ ਜਾਂਦੀ ਆ ਨੇ ਵੀ ਸਾਰੇ ਪਿੰਡ 'ਚ ਗੱਲ ਉੱਡ ਜਾਂਦੀ ਵੀ ਉਹ ਐਂ ਕਹੀ ਜਾਂਦੇ ਨੇ ਇੱਕ ਦੂਜੇ ਨੂੰ ਵੀ ਤੂੰ ਰਾਜ ਦੀ ਗੱਲ ਆ ਗਾਹਾਂ ਨਾ ਦੱਸੀ।
ਹੌਲੀ ਹੌਲੀ ਬਸ ਗੱਲ ਪਿੰਡ 'ਚ ਪਹੁੰਚ ਜਾਂਦੀ ਆ। ਠੀਕ ਆ।
ਤੇ ਐਂ ਭਈ ਹੌਲੀ ਹੌਲੀ ਹਨਾ ਇਹ ਗੱਲ ਵੀ ਪੁਲਿਸ ਵਾਲੇ ਤੱਕ ਵਗ ਜਾਂਦੀ ਹੈਗੀ ਹਨਾ।
ਠੀਕ ਆ। ਹਾਂ ਹਾਂ।
ਤੇ ਉਹਨੂੰ ਵੀ ਬਾ- ਜਦੋਂ ਘਰੇ ਆਇਆ ਜਾਂਦਾ ਅਗਲੇ ਦਿਨ ਹਨਾ ਸਵੇਰੇ, ਬਾਹਰੇ ਨਿਕਲ ਬਾਹਰੋਂ ਹਾਕ ਪੈਂਦੀ ਆ ਉਹਨੂੰ ਵੀ ਜਾਣੀ ਕਿ ਪੁਲਿਸ ਵਾਲਾ ਖੜਾ ਹੁੰਦਾ ਪਿੰਡ।
ਹਾਂ। ਹਾਂ। ਮੰਨ ਲਓ ਵੀ ਪੁਲਿਸ ਆ ਜਾਂਦੀ ਆ, ਜੋ ਪਤਾ ਹੀ ਲੱਗ ਗਿਆ ਵੀ ਕਤਲ ਕੀਤਾ ਉਹਨਾਂ ਨੇ, ਕਿਸੇ ਨੇ ਕਹਿਤਾ, ਉਹ ਪੁਲਿਸ ਆ ਗਈ ਉੱਥੇ ਨਾ।
ਹਾਂ, ਪੁਲਿਸ ਆ ਜਾਂਦੀ ਆ। ਹਾਂ ਹਾਂ, ਵੀ ਪਿੰਡ ਦੇ ਇਕੱਠੇ ਹੋਏ ਖੜੇ ਹੁੰਦੇ ਨੇ, ਵੀ ਇਕੱਠ ਵਾਹਵਾ ਇਕੱਠ ਹੋ ਜਾਂਦਾ ਬਾਹਰ ਚ ਉਹਦੇ ਚ।
ਹਾਂ ਹਾਂ।
ਤੇ ਉਹਨੂੰ ਬਾਹਰੋਂ ਹਾਕ ਵੱਜ ਜਾਂਦੀ, ਉਹ ਬਾਹਰ ਚ ਵਗ ਜਾਂਦਾ ਗਾ।
ਹਾਂ।
ਜਦੋਂ ਬਾਹਰ ਨਿਕਲ ਸਕਦਾ ਨਿਕਲਣ ਲੱਗਦਾ ਵੀ ਹਵਾ ਚੱਲੀ ਜਾਂਦੀ ਹੁੰਦੀ ਆ, ਜਿਹੜੀ ਬੇਰੀ ਦੀ ਡਾਹਣੀ ਚ ਉਹਦੀ ਪੱਗ ਫੜ ਫਸ ਜਾਂਦੀ ਹੈਗੀ, ਲੜ ਫਸ ਜਾਂਦਾ ਪਰਨੇ ਦਾ, ਤੇ ਲੈ ਜਾਂਦਾ, ਲੈ ਕੇ ਡਿੱਗ ਜਾਂਦੀ ਹੈ ਪੱਗ ਥੱਲੇ।
ਹਾਂ। ਅੱਛਾ, ਠੀਕ ਆ। ਠੀਕ ਆ।
ਤੇ ਅਮ, ਜੋ ਉਦੋਂ ਬਾਅਦ ਨਾ ਵੀ ਬਾਹਰੇ, ਹਾਂ ਪਹਿਲੀ ਗੱਲ ਤਾਂ ਉਹਦੇ, ਹਾਂ ਵੀ ਵੀ ਇੱਜ਼ਤ ਰੁਲ ਗਈ ਯਾਨੀ ਕਿ ਬੇਰੀ ਕਰਕੇ ਉਹਦੀ ਵੀ ਇੱਜ਼ਤ ਨਹੀਂ ਰਹੀ, ਵੀ ਪੱਗ ਡਿੱਗੀ ਆ ਆਪਣੀ, ਵੀ ਪਿੰਡਾਂ ਜਿਹੜਾ ਆਪਣੇ ਪਤੀ ਆ ਨਾ ਵੀ ਪੱਗ ਦੀ ਕੀ ਗੱਲ ਆ ਨਾ, ਵੀ ਕਿੰਨੀ ਕੁ ਇੱਜ਼ਤ ਆ ਨਾ ਪੱਗ ਦੀ ਆਪਣੇ, ਵੀ ਕੀ ਸਮਝਦੇ ਨੇ ਲੋਕ ਹਨਾ।
ਮੰਨ ਲਓ ਵੀ ਪਹਿਲੀ ਗੱਲ ਤਾਂ ਉਹੀ ਹੋ ਗਈ ਵੀ ਬੇਬੀ ਦਾ ਨਸੀਹਤ ਮਿਲ ਗਈ ਉਹਨੂੰ। ਹਾਂ, ਜੋ ਪੱਗ ਹੀ ਡਿੱਗ ਪਈ। ਹਾਂ। ਹਾਂ ਹਾਂ।
ਤੇ ਵੀ ਪਹਿਲੀ ਗੱਲ ਤਾਂ ਇਹ ਹੋ ਗਈ ਵੀ ਪੱਗ ਲੈ ਗਈ ਉਹਦੀ, ਇੱਜ਼ਤ ਰੁਲ ਗਈ ਹਨਾ।
ਠੀਕ ਆ। ਹਾਂ। ਹਾਂ।
ਤੇ ਦੂਜੀ ਗੱਲ ਇਹ ਹੁੰਦੀ ਆ ਵੀ ਜਿਹੜੀ ਗੱਲ ਉਹਨੇ ਆਪਦੀ ਘਰ ਵਾਲੀ ਨੂੰ ਦੱਸੀ ਹੁੰਦੀ ਆ ਉਹ ਸਾਰਿਆਂ ਨੂੰ ਦੱਸ ਦਿੰਦੀ ਆ, ਯਾਨੀ ਕਿ ਉਹਦੇ ਘਰ ਵਾਲੀ ਕਰਕੇ ਪੁਲਿਸ ਆਉਂਦੀ ਹੈਗੀ ਹਨਾ, ਰਾਜ ਦੀ ਗੱਲ ਉਹ ਵੀ ਉਹਦੀ ਘਰ ਵਾਲੀ ਦੇ ਨਹੀਂ ਪਚੀ।
ਹਾਂ। ਹਾਂ ਹਾਂ, ਰਾਜ ਦੀ ਗੱਲ ਵੀ ਉਹਨੂੰ ਦੱਸੀ ਹੈ ਨਾ। ਹਾਂ।
ਤੇ ਤੀਜੀ ਗੱਲ, ਸਾਰਿਆਂ ਨਾਲੋਂ ਪਹਿਲਾਂ ਗੁਲਾਮ ਚ ਹੱਥ ਦਾ ਯਾਰ ਪਾਉਂਦਾ ਹੁੰਦਾ ਉਹਦੇ ਪੁਲਿਸ ਵਾਲਾ, ਯਾਨੀ ਕਿ ਚੌਦਾਂ ਪੰਦਰਾਂ ਸਾਲਾਂ ਦੀ ਯਾਰੀ ਹੁੰਦੀ ਉਹਦੀ ਯਾਰ, ਜਿਹੜਾ ਵੀ ਮਿੰਟ 'ਚ ਹੀ ਯਾਰੀ ਰੁੱਲ ਜਾਂਦੀ ਆ ਹਨਾ, ਵੀ ਗੱਲ ਤੋਂ ਫੜ ਲੈਂਦਾ ਉਹਨੂੰ।
ਅੱਛਾ, ਪੁਲਿਸ ਵਾਲਾ ਹੁੰਦਾ ਜਿਹੜਾ। ਅੱਛਾ। ਗਲ ਤੋਂ ਫੜ ਕੇ ਖਿੱਚ ਲੈਂਦਾ ਉਹਨੂੰ।
ਤੇ ਫਿਰ ਉਹ ਦੱਸਦਾ ਵੀ ਉਹ ਕਹਿੰਦਾ ਵੀ ਹਨਾ ਵੀ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਪਰ ਜਿਹੜੀ ਮੇਰੀ ਸਾਰੀ ਗੱਲ ਸੁਣੋ ਪਹਿਲਾਂ ਦੋ ਮਿੰਟ ਵੀ ਮੇਰੀ ਗੱਲ ਸੁਣ ਲਓ ਵੀ ਗੱਲ ਕੀ ਹੋਈ ਆ।
ਅੱਛਾ। ਹਾਂ।
ਤੇ ਉਹ ਦੱਸਦਾ ਉਹਨਾਂ ਨੂੰ ਵੀ ਪੁਲਿਸ ਵਾਲੇ ਨੂੰ, ਪਿੰਡ ਵਾਲੇ ਨੂੰ ਹਨਾ, ਪਿੰਡ ਵਾਲੇ ਵੀ ਕਹਿੰਦੇ ਚੱਲ ਵੀ ਗੱਲ ਤਾਂ ਸੁਣ ਲਓ ਆਪਾਂ ਇਹਦੀ ਹਨਾ ਗੱਲ ਕੀ ਆ। ਤੇ ਜਦੋਂ ਉਹਨਾਂ ਨੂੰ ਦੱਸਦਾ ਵੀ ਮੈਂ ਤਾਂ ਮੇਰੇ ਬਾਪੂ ਨੇ ਕਿਹਾ ਸੀ ਵੀ ਕਦੇ ਵੀ ਇਹ ਤਿੰਨ ਗੱਲਾਂ ਨਾ ਕਰੀ, ਕਦੇ ਨਾ ਤਾਂ ਕਦੇ ਕਹਿੰਦਾ ਬਾਹਰ ਚ ਲਾਈ ਬੇਰੀ, ਕਹਿੰਦਾ ਮੈਂ ਬਾਹਰ ਚ ਬੇਰੀ ਲਾ ਲਈ, ਬੇਰੀ ਨੇ ਮੇਰੀ ਪੱਗ ਰੋਲਤੀ।
ਠੀਕ ਆ। ਅੱਛਾ। ਅੱਛਾ। ਹਾਂ। ਹਾਂ।
ਦੂਜੀ ਗੱਲ ਕਹਿੰਦਾ ਮੈਂ ਰਾਜ ਦੀ ਗੱਲ ਆਪਦੀ ਘਰ ਵਾਲੇ ਨੂੰ ਦੱਸੀ, ਉਹਨੇ ਸਾਰੇ ਪਿੰਡ ਚ ਡਾਤੀ।
ਹਾਂ। ਹਾਂ।
ਤੀਜੀ ਗੱਲ ਕਹਿੰਦਾ ਉਹਨੇ ਐ ਕਹੀ ਦੀ ਪੁਲਿਸ ਵਾਲੇ ਨਾਲ ਯਾਰੀ ਨਾ ਲਾਈ, ਤੇ ਉਹਦੀ ਗੱਲ ਇਹ ਵੀ ਸੱਚੀ ਹੋਈ, ਕਹਿੰਦਾ ਸਾਰਿਆਂ ਨਾਲੋਂ ਪਹਿਲਾਂ ਗੁਲਾਮ ਹੱਥ ਮੇਰੇ ਪੁਲਿਸ ਵਾਲੇ ਨੇ ਪਾਇਆ, ਕਹਿੰਦਾ ਪੱਕਾ ਯਾਰ ਤੀ ਕਹਿੰਦਾ ਉਹਨੇ ਮੇਰੇ।
ਹਾਂ। ਹਾਂ ਵੀ ਉਹਨੇ ਹਾਂ ਵੀ ਉਹਨੇ ਪੁੱਛਿਆ ਵੀ ਨਹੀਂ ਵੀ ਕੀ ਗੱਲਬਾਤ ਆ ਹਨਾ।
ਹਾਂ ਵੀ ਗੱਲ ਵੀ ਨਹੀਂ ਪੁੱਛੀ ਉਹਨੇ ਵੀ ਕੀ ਹੋਇਆ ਕੀ ਨਾ ਹਨਾ।
ਹਾਂ।
ਤੇ ਇਹ ਤਿੰਨੇ ਗੱਲਾਂ ਦੀ ਕਹਿੰਦਾ ਨਾ ਤਾਂ ਬਈ ਮੈਂ ਕਦੇ ਕਾਤ- ਕਾਤਲ ਮੈਂ ਕਰਿਆ ਵੀ ਨਹੀਂ, ਸੋਚਿਆ ਵੀ ਨਹੀਂ ਕਹਿੰਦਾ ਇਹ ਕੰਮ ਬਾਰੇ।
ਠੀਕ ਆ।
ਕਹਿੰਦਾ ਜਿਹੜਾ ਕਾਤ ਜਿਹੜਾ ਮੈਂ ਸਿਰ ਲਿਆ ਕੇ ਫੜਾ ਦੀ, ਕਹਿੰਦਾ ਬੱਕਰੇ ਦਾ ਸਿਰ ਤੀ ਉਹ।
ਠੀਕ ਆ, ਉਹ ਦਿਖਾਤਾ ਉਹਨੇ।
ਹਾਂ ਉਹਨੇ ਦਿਖਾਤਾ। ਤੇ ਉਦੋਂ ਬਾਅਦ ਉਹ ਸਾਰੇ ਵੀ ਘਰੋਂ ਘਰੀ ਵਗ ਜਾਂਦੇ ਨੇ ਹਨਾ।
ਹੂੰ।
ਇਹ ਗੱਲ ਤੀ ਆਪਣੀ ਵੀ ਆਪਾਂ ਕਦੇ ਦੇਖਿਆ ਤਾਂ ਨਹੀਂ, ਸੁਣੀ ਤੀ ਇਹ ਗੱਲ।
ਠੀਕ ਆ। ਸਹੀ ਗੱਲ ਆ, ਫਿਰ ਉਹਦੇ ਸਿਆਣਾ ਬੰਦੇ ਦੀ ਉਹਨੇ ਤਾਂ ਹੀ ਕਿਹਾ ਹੋਊ ਉਹਨੇ।
ਹਾਂ ਬਾਕੀ ਯਾਰ ਪੁਰਾਣੇ ਬਜ਼ੁਰਗ ਜਿਹੜੀਆਂ ਗੱਲਾਂ ਦੱਸਦੇ ਨੇ ਸਿਆਣੀ ਹੁੰਦੀਆਂ, ਸੱਚੀ ਹੁੰਦੀਆਂ ਨੇ ਨਾ।
ਸੱਚੀ ਹੁੰਦੀਆਂ ਨੇ।
ਬਾਕੀ ਉਹਨੇ ਤਾਂ ਦੇਖ ਹੀ ਲਿਆ ਕਰਕੇ ਸਾਰਾ ਕੁਝ।
ਹਾਂ, ਉਹਨੇ ਤਾਂ ਕਰਕੇ ਵੀ ਦੇਖ ਲਿਆ। ਬਾਪੂ ਬਾਕੀ ਜਿਹੜੇ ਬਾਪੂ ਦੀ ਗੱਲ ਨਾ ਮ- ਜੇ ਗੱਲ ਮੰਨ ਲੈਂਦਾ ਫਿਰ ਇਹ ਕੁਛ ਨਾ ਹੁੰਦਾ, ਪਰ ਉਹਨੇ ਤਜਰਬਾ ਕਰਕੇ ਦੇਖਣਾ ਦੀ ਵੀ ਗੱਲ ਸੱਚੀ ਆ ਕਿ ਝੂਠੀ ਆ, ਹਨਾ।
ਹਾਂ ਹਾਂ, ਵਧੀਆ ਰਹਿ ਗਿਆ। ਹਾਂ, ਬਾਅਦ ਚ ਕਿਤੇ ਉਹ ਪਛਤਾਈ ਜਾਂਦਾ ਵੀ ਕੀ ਪਤਾ ਕਿਉਂ ਕਹਿ ਕੇ ਗਿਆ।
ਹਾਂ ਹਾਂ, ਕਿਉਂ ਗਿਆ ਕਿ ਉਹਨੇ ਕਰਕੇ ਦੇਖ ਲਿਆ।
ਹਮ,
ਬਾਕੀ ਇਹ ਕਹਾਣੀ ਤੀ।
ਇਹ ਗੱਲਾਂ ਤਾਂ ਸੱਚੀਆਂ ਨੇ, ਬੁੜੀਆਂ ਦੀ ਗੱਲ ਤਾਂ ਪਚਦੀ ਨਹੀਂ।
ਹਾਂ, ਗੱਲ ਤਾਂ ਪਚਦੀ ਨਹੀਂ, ਪਰ ਕਸੂਰ ਉਹਨਾਂ ਦਾ ਵੀ ਨਹੀਂ ਬਈ ਯਾਰ, ਹੈਂ।
ਹਾਂ,
ਕਿਸੇ ਕਿਸੇ ਨੂੰ ਹੁੰਦਾ ਹੀ ਆ ਬਸ ਵੀ।
ਪੁਲਿਸ ਦਾ ਤਾਂ ਹੁਣ ਕੀ ਕਸੂਰ ਆ? ਪੁਲਿਸ ਦਾ ਤਾਂ ਹੁਣ ਜੇ ਸਕਾ ਪਿਓ ਆ ਜੇ ਚਾਹੇ ਦੇ ਸਾਹਮਣੇ, ਉਹਨਾਂ ਨੂੰ ਤਾਂ ਕਾਨੂੰਨ ਦੇ ਹਿਸਾਬ ਨਾਲ ਚੱਲਣਾ।
ਹਾਂ ਹਾਂ, ਤਾਂ ਵੀ ਉਹਨਾਂ ਨੇ ਤਾਂ ਯਾਰ ਵੀ ਉਹ ਦੇਖਣਾ ਹੀ ਹੁੰਦਾ ਨਾ, ਕਾਨੂੰਨ ਦੇ ਹਿਸਾਬ ਨਾਲ ਚੱਲਣਾ ਹੁੰਦਾ ਗਾ।
ਠੀਕ ਆ।
ਬਾਕੀ ਜੇ ਗਲਤ ਕੋਈ ਨਹੀਂ ਹੈਗਾ ਯਾਰ, ਪੁਲਿਸ ਵਾਲੇ ਨੇ ਤਾਂ ਆਪਦੀ ਡਿਊਟੀ ਕਰਨੀ ਆ, ਉਹਨੇ ਤਾਂ ਫੜਨੀ ਤੇ ਉਹਨੂੰ ਤੇ ਉਹਦੇ ਕ- ਵੀ ਜਨਾਨੀ ਨੂੰ ਵੀ ਉਹਦੇ ਗੱਲ ਪਚਦੀ ਨਹੀਂ ਹੈਗੀ, ਇਹ ਰੱਬ ਵੱਲੋਂ ਹੀ ਹੁੰਦੀ ਆ, ਮਹਾਰਾਜ ਵੱਲੋਂ ਹੀ ਆ।
ਹਾਂ ਹਾਂ, ਇਹ ਤਾਂ ਗੱਲ ਹੈਗੀ। ਹਾਂ, ਇਹਦਾ ਕੋਈ ਮਹਾਰਾਜ ਵੱਲੋਂ ਹੀ ਆ। ਹਾਂ,
ਤੇ ਹੁਣ ਜਦੋਂ ਬਾਹਰ ਚ ਕੰਡਿਆਂ ਦੇ ਦਰਖਤ ਲਾਵਾਂਗੇ ਤਾਂ ਉਹ ਬਈ ਹੁੰਦੀ ਆ ਨਾ, ਇਹ ਗੱਲ ਚੀਜ਼ ਵੀ ਆ ਉਹ ਆ।
ਠੀਕ ਆ। ਠੀਕ ਆ, ਠੀਕ ਆ।
ਤੇ ਇਹ ਕਹਾਣੀ ਤੀ ਯਾਰ।
ਕਹਾਣੀ ਤੇਰੀ ਵਧੀਆ, ਮੈਂ ਵੀਡੀਓ ਬਣਾ ਲਈ, ਪਾ ਤਾ ਵੀਡੀਓ।
ਵੀਡੀਓ ਆਉਣ ਵਾਲੀ ਓਏ, ਚੱਲ ਕੋਈ ਨਾ ਬਣਾ ਲਾ।
ਚਲੋ, ਲੋਕ ਵੀ ਸੁਣਨਗੇ।
ਹਾਂ, ਇਹ ਵੀ ਗੱਲ ਆ।
ਹਾਂ, ਠੀਕ ਆ ਦੋਸਤੋ, ਕਹਾਣੀ ਕਿਵੇਂ ਲੱਗੀ ਤੁਹਾਨੂੰ ਕਮੈਂਟਾਂ 'ਚ ਦੱਸਿਓ।